ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅਸ਼ਵਿਨ ਨਵਰਾਤਰੇ ਦੌਰਾਨ ਰਾਮਲੀਲਾ ਦਾ ਆਯੋਜਨ ਵੀ ਕਈ ਸਥਾਨਾਂ ਤੇ ਕੀਤਾ ਜਾਵੇਗਾ, ਜਿਸ ਲਈ ਲੋਕ ਸਾਮਾਨ ਵੀ ਖਰੀਦ ਰਹੇ ਹਨ। ਸਾਮਾਨ ਖਰੀਦਣ ਲਈ ਆਏ ਰਾਮਲੀਲਾ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਹੁਣ ਇੱਥੇ ਰਾਮਲੀਲਾ ਦਾ ਆਯੋਜਨ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਹੈ, ਪੈਸਿਆਂ ਦੀ ਘਾਟ ਹੈ, ਫਿਰ ਵੀ ਰਾਮਲੀਲਾ ਦੇ ਆਯੋਜਨ ਲਈ ਪਾਤਰਾਂ ਲਈ ਪੋਸ਼ਾਕਾਂ ਖਰੀਦੀਆਂ ਜਾਂਦੀਆਂ ਹਨ।
ਅਸੀਂ ਇੱਥੇ ਰਾਮਲੀਲਾ ਦਾ ਸਮਾਨ ਲੈਣ ਆਏ ਹਾਂ ਜੀ, ਵਰਦੀਆਂ ਲੈਣ ਆਏ ਸੀ ਜੀ। ਹਾਲੇ ਤਾਂ ਅਸੀਂ ਖਰੀਦਦੇ ਪਏ ਹਾਂ, ਵੇਖਦੇ ਪਏ ਹਾਂ ਜੀ। ਆਖੋ ਜਿੱਦਾਂ ਕਿ ਇੱਕ ਵਰਦੀ ਆਪਾਂ ਲੈ ਲਈ ਹੋਈ ਆ, ਇੱਕ ਆਪਾਂ ਹੋਰ ਲੈ ਰਹੇ ਹਾਂ ਤੇ ਹੋਰ ਵੀ ਅਸੀਂ ਕੁਝ ਸਮਾਨ ਖੜਨਾ, ਉਹ ਖੜਨਾ ਹੈ ਜੀ। ਇੱਕ ਆਪਾਂ ਹਨੂੰਮਾਨ ਜੀ ਦਾ ਗੁਰਜ ਖੜਨਾ ਵਾ ਜੀ। ਹਾਂਜੀ ਜੀ, ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਆ, ਕਿਉਂਕਿ ਸ਼ੌਂਕ ਤਾਂ ਸਾਰਿਆਂ ਨੂੰ ਹੁੰਦਾ ਵਾ, ਲੇਕਿਨ ਹਰੇਕ ਘਰ ਦੇ ਵਿੱਚ ਨਾ ਵੀ ਹਰੇਕ ਇੱਕ ਜਾਣੇ ਨੂੰ ਸ਼ੌਂਕ ਤੇ ਹੁੰਦਾ ਵਾ, ਲੇਕਿਨ ਪੈਸੇ ਨਹੀਂ ਕਈ ਦੇ ਸਕਦੇ ਜੀ। ਇਸ ਕਰਕੇ ਦਿੱਕਤ ਬੜੀ ਆਉਂਦੀ, ਉਗਰਾਹੀ ਮਾਰਨੀ ਪੈਂਦੀ ਹੈ ਜੀ। ਇਸ ਤਰ੍ਹਾਂ ਫਿਰ ਲੀਡਰਾਂ ਨੂੰ ਕਹਿ ਕੇ ਸਟੇਜ 'ਤੇ ਸੱਦਣਾ ਪੈਂਦਾ ਵਾ, ਜੋ ਕਿ ਸਾਡਾ ਮਾਣ ਕਰਕੇ ਜਾਂਦੇ ਨੇ, ਜਿੰਨਾ ਵੀ ਉਹਨਾਂ ਕੋਲ ਹੁੰਦਾ ਵਾ ਜੀ।
ਭਾਈ, ਸਾਡੇ ਕੋਲ ਰਾਮਲੀਲਾ ਦਾ ਸਮਾਨ ਹੁੰਦਾ ਜੀ, ਰਾਮਚੰਦਰ, ਲక్ష్ਮਣ, ਹਨੂੰਮਾਨ ਜੀ, ਫਿਰ ਦੂਸਰਾ ਪਾਰਟ ਵੇਖ ਲਓ ਵੀ ਰਾਵਣ, ਮੇਘਨਾਥ, ਕੁੰਭਕਰਨ। ਸਾਡੇ ਕੋਲ ਆਈਟਮਾਂ ਦੇਖੋ ਜੀ, ਇਹਨਾਂ ਦੀਆਂ ਡਰੈਸਾਂ ਹੁੰਦੀਆਂ ਨੇ, ਜਿਹੜੇ ਕੋਟ ਇਹਨਾਂ ਨੂੰ ਪਾਈਦੇ ਆ ਨਾ, ਉੱਤੇ ਜਿਹੜੇ ਮੁਕਟ ਹੁੰਦੇ ਨੇ, ਗਲੇ 'ਚ ਮਾਲਾ, ਹੱਥਾਂ 'ਚ ਤੀਰ ਕਮਾਨ ਹੈ, ਬਾਜੂਬੰਦ ਵਗੈਰਾ ਜਿਹੜੇ ਪਾਈਦੇ ਆ ਜਿਹੜੇ ਜੰਗ ਦੇ ਮੈਦਾਨ 'ਚ, ਮਤਲਬ ਉਹਨਾਂ ਚੀਜ਼ਾਂ ਦੇ ਨਾਲ ਹੀ ਸੈੱਟ ਹੁੰਦਾ ਬਣਿਆ ਸਾਰਾ। ਰੁਝਾਨ ਠੀਕ ਹੈ, ਮਤਲਬ ਕਿ ਐਡਾ ਘੱਟ ਵੀ ਨਹੀਂ ਹੈਗਾ, ਪਰ ਮਹਿੰਗਾਈ ਕਰਕੇ ਫਰਕ ਪੈ ਗਿਆ। ਜਿਹੜੀਆਂ ਛੋਟੇ ਲੈਵਲ ਦੀਆਂ ਜਿਹੜੀਆਂ ਹੈਗੀਆਂ ਸੀ ਨਾ, ਮਤਲਬ ਕਹਿੰਦਾ ਰਾਮਲੀਲਾ, ਉਹ ਤਾਂ ਖਤਮ ਹੋ ਗਈਆਂ। ਜਿਨ੍ਹਾਂ ਦੇ ਬਜਟ ਹੈਗੇ ਨੇ, ਉਹ ਚੱਲਦੀਆਂ ਪਈਆਂ। ਗਾਹਕ ਤਾਂ ਭਾਈ ਸਾਡੇ ਕੋਲ ਆਉਂਦੇ ਪਏ ਨੇ, ਦੇਖ ਲਓ ਵੀ ਹਿਸਾਬ ਲਾ ਲਓ ਪਠਾਨਕੋਟ ਦਾ, ਦੀਨਾਨਗਰ ਦਾ, ਗੁਰਦਾਸਪੁਰ ਦਾ ਅਤੇ ਜੰਮੂ ਦਾ ਅਤੇ ਕਠੂਏ ਦਾ ਅਤੇ ਉੱਧਰ ਬਟੌਤ ਦਾ ਗਾਹਕ ਵੀ ਬੜਾ ਆ ਰਿਹਾ। ਸਮਾਨ ਵਧੀਆ ਨੇ ਅੱਗੇ ਕੋਲੋਂ, ਸਮਾਨ ਅੱਗੇ ਕੋਲੋਂ ਚੰਗੇ ਨੇ, ਮਤਲਬ ਕਿ ਅੱਗੇ ਕੋਲੋਂ ਜਿਹੜਾ ਅੱਗੇ ਸਿੰਪਲ ਥੋੜ੍ਹੇ ਚੱਲਦੇ ਸੀ, ਹੁਣ ਥੋੜ੍ਹੇ ਜ਼ਿਆਦਾ ਸ਼ੋਅ ਵਾਲੇ ਪਸੰਦ ਕਰਦੇ ਆ। ਅਤੇ ਜਿਹੜਾ ਦੇਖਣ ਨੂੰ ਜਿਸ ਤਰ੍ਹਾਂ ਲਾਈਟਾਂ ਲੱਗੀਆਂ ਹੁੰਦੀਆਂ, ਚਮਕਣਾ ਚਾਹੀਦਾ, ਕਿਉਂਕਿ ਕਿਰਦਾਰ ਇਹੋ ਜਿਹੇ ਆ ਨਾ। ਦੇਖੋ ਜੀ, 20-25% ਦਾ ਫਰਕ ਤਾਂ ਹੈਗਾ, ਠੀਕ ਹੈ ਨਾ, ਕਿਉਂਕਿ ਲੋਕਾਂ ਨੂੰ ਉਗਰਾਹੀ ਘੱਟ ਮਿਲਦੀ ਹੈ। ਜਿਹਦੇ ਕੋਲ ਅੱਗੇ ਜਿਹੜਾ 1000 ਦਿੰਦਾ ਸੀ, ਉਹ 100 'ਤੇ ਆ ਗਿਆ। ਅਤੇ ਉਹ ਬਜਟ ਉਹਨਾਂ ਦੇ ਜਿਹੜੇ ਨਾ ਉਹ ਮਤਲਬ ਕਿ ਘੱਟ ਗਏ ਨੇ ਪੈਸੇ ਬਹੁਤ, ਉਹਨਾਂ ਕੋਲ ਉਗਰਾਹੀ ਘੱਟ ਕੱਟੀ ਹੁੰਦੀ, ਉਹਦੀ ਵਜ੍ਹਾ ਕਰਕੇ ਜਿਹੜਾ ਮਹਿੰਗਾਈ ਦਾ ਰੁਝਾਨ ਜਿਹੜਾ ਜ਼ਿਆਦਾ ਵੱਧ ਗਿਆ।
ਅੱਸੂ ਦੇ ਨਰਾਤਿਆਂ ਵਿੱਚ ਰਾਮਲੀਲਾ ਕਲੱਬਾਂ ਵੱਲੋਂ ਰਾਮਲੀਲਾ ਦਾ ਮੰਚਨ ਕੀਤਾ ਜਾਂਦਾ ਹੈ। ਇਸੇ ਤਹਿਤ ਹੀ ਕਲੱਬਾਂ ਦੇ ਮੈਂਬਰਾਂ ਵੱਲੋਂ ਹੁਣ ਖਰੀਦਦਾਰੀ ਕੀਤੀ ਜਾ ਰਹੀ ਹੈ ਅਤੇ ਗੱਲਬਾਤ ਕਰਦਿਆਂ ਹੋਏ ਉਹਨਾਂ ਨੇ ਆਖਿਆ ਕਿ ਜਿਹੜੀਆਂ ਤਿਆਰੀਆਂ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਹਨ। Amritsar Fastway khabarnama ਜੀ, ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।